ਕਈਆਂ ਦੇ ਦੇਖਿਆ ਵੀ ਰੇਸ਼ਾ ਇੱਥੇ ਆ ਚੀਜ਼ਾਂ ਤੇ ਆ ਜਾਂਦਾ ਇਹਨਾਂ ਤੇ ਜੀ ਬਹੁਤ।
ਹਾਂਜੀ, ਆ ਇੱਥੇ ਸੋਜਿਸ਼ ਜਾਂਦੀ।
ਹਾਂ, ਇੱਥੋਂ ਬੰਦ, ਨੱਕ ਬੰਦ ਹੋ ਜਾਂਦਾ, ਫਿਰ ਜਿੱਥੋਂ ਦੀ ਰੇਸ਼ੇ ਰਸਤਾ ਜਿਵੇਂ ਪਾਣੀ ਟੁੱਟਦਾ ਨਾ, ਪਾਣੀ ਆਪਾਂ ਕਿਤੇ ਆ ਖਾਲ 'ਚ ਜਾਂਦਾ, ਉਹ ਰਸਤਾ ਬਣਾ ਲੈਂਦਾ ਕਸੀਰ ਪੈ ਕੇ। ਇਹ ਕਈਆਂ ਦਾ ਇੱਥੋਂ ਦੀ ਆ ਕੇ ਫਿਰ ਇੱਥੇ ਰੇਸ਼ਾ ਆ ਜਾਂਦਾ ਸਾਰੇ ਜੀ। ਕਈਆਂ ਦੇ ਦਿਮਾਗੋਂ ਕੰਨ ਦੇ ਵਿੱਚ ਆਉਣ ਲੱਗ ਜਾਂਦਾ ਵਾ, ਕੰਨ ਰਾਹੀਂ ਡਿੱਗਣ, ਕੰਨ ਡੁੱਲਣ ਲੱਗ ਜਾਂਦੇ ਆ, ਉਹਨੂੰ ਵੀ ਬਿਲਕੁਲ ਹਫ਼ਤੇ 'ਚ ਕੰਨ ਡੁੱਲਣੋਂ ਬੰਦ ਕਰ ਦੂਗੀ।
ਠੀਕ
ਜਿਹੜੇ ਵੀ ਸੱਜਣ ਮਿੱਤਰ ਦਾ ਨੱਕ ਬੰਦ ਆ, ਹੱਡੀ ਵਧੀ ਆ, ਜਦੋਂ ਸਾਡੇ ਕੋਲੇ ਮਰੀਜ਼ ਆਊਗਾ ਅਸੀਂ ਨੱਕ ਨੂੰ ਉਹਦੇ ਦਵਾਈ ਲਾਵਾਂਗੇ, ਹੱਡੀ ਤਾਂ ਉਹਦੀ ਚੱਕ ਦੇਣੀ ਅਸੀਂ, ਬਸ ਨੱਕ ਨੂੰ ਦਵਾਈ ਲਾਣੀ, ਉਹਨੂੰ ਉਹਦੀ ਸਾਹ ਸੌਖਾ ਹੋਣ ਲੱਗ ਜਾਣਾ ਵਾ ਤੇ ਵਧੀਆ ਤੰਦਰੁਸਤ ਉਦੋਂ ਹੀ ਕਰ ਦੇਣਾ ਸੀ ਨਾਲ ਦੀ ਨਾਲ ਹੀ ਮਿੰਟ ਇੱਕ 'ਚ ਜੀ, ਮਿੰਟ ਵੀ ਲੱਗ ਸਕਿੰਟ ਹੀ ਲੱਗਣੇ ਆ, 5-10 ਸਕਿੰਟ।
ਦਵਾਈ ਲਾ ਕੇ ਨਾਲ ਦੀ ਨਾਲ। ਇਹਨਾਂ ਦੇ ਸਾਰਾ ਦਿਨ ਗਲੇ 'ਚ ਹੀ ਰੇਸ਼ਾ ਰਹਿੰਦਾ ਜੀ, ਉਹ ਐਂ ਕਰਦੇ ਰਹਿੰਦੇ ਨੇ ਜੀ, ਉਹਨਾਂ ਤੇ ਕੰਮ ਕਰੋ।
ਹਾਂ, ਉਹ ਆਵਾਜ਼ ਟੱਲਿਓਂ ਖੜਕੂ, ਉਹ 5-4 ਦਿਨ ਦੇ ਵਿੱਚ ਹੀ ਆਵਾਜ਼ ਵਧੀਆ ਸਾਫ਼ ਹੋ ਜੂ, ਟੱਲਿਓਂ ਖੜਕੂ ਆਵਾਜ਼ ਉਹਨਾਂ ਦੀ ਜੀ। ਜਿਵੇਂ ਮਾਚਸ ਦੀ ਤੀਲ ਆ ਜੀ, ਇਹ ਚੌਰਸ ਹੁੰਦੀ ਆ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਇਹ 'ਚੋਂ ਮਲਾਈ ਕੱਢਣੀ ਆ ਤੇ ਆਪਾਂ ਇਹਨੂੰ ਕਣਕ ਦੇ ਦਾਣੇ ਜਿੰਨੀ ਐਂ ਚੱਕ ਲੈਣੀ ਹੈ ਜੀ ਇਹਦੇ ਨਾਲ।
ਇੰਨੀ ਮਤਲਬ ਪਾਵਰਫੁਲ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ, ਬਸ ਇੰਨੀ ਲੈ ਲਓ ਜੀ। ਆਹ ਵਿੱਚ ਪਾਤੀ ਇਹਦੇ, ਬਸ ਇੰਨੀ ਡੋਜ਼ ਬਹੁਤ ਆ ਇਹਦੀ।
ਠੀਕ ਹੈ,
ਇਹਨੂੰ ਆਪਾਂ ਮਲਾਈ ਦੇ ਵਿੱਚ ਵੀ ਲੈ ਸਕਦੇ ਹਾਂ, ਇਹਨੂੰ ਸ਼ਹਿਦ ਦੇ ਵਿੱਚ ਵੀ ਲੈ ਸਕਦੇ ਹਾਂ, ਇਹਨੂੰ ਚਵਨਪ੍ਰਾਸ ਦੇ ਵਿੱਚ ਵੀ ਆਪਾਂ ਪਾ ਕੇ ਲੈ ਸਕਦੇ ਹਾਂ ਜੀ।
ਠੀਕ ਹੈ। ਸਾਨੂੰ ਇਹ ਦੱਸਿਓ ਵੀ ਜਿਵੇਂ ਹੀ ਮੌਸਮ ਬਦਲਦਾ ਹੈ, ਮਤਲਬ ਕਈਆਂ ਨੂੰ ਤਾਂ ਸਵੇਰੇ ਉੱਠਦੇ ਸਾਰ ਹੀ ਛਿੱਕਾਂ ਵਾਲਾ ਅਲਾਰਮ ਲੱਗ ਜਾਂਦਾ, ਅਗਲੇ ਦੇ ਛਿੱਕਾਂ ਸੁਣ ਕੇ ਗੁਆਂਢੀ ਵੀ ਉੱਠ ਖੜਦੇ ਨੇ ਜੀ।
ਕਈਆਂ ਦੇ ਇਹ ਰੇਸ਼ਾ ਰਸਤਾ ਬਣਾ ਦਿੰਦਾ ਵੀ ਨੱਕ ਜਾਮ ਹੋ ਕੇ ਤੇ ਕਹਿੰਦੇ ਵੀ ਹੱਡੀ ਵੱਧ ਗਈ ਜਿਵੇਂ ਕਹਿੰਦੇ ਆ, ਪਰ ਹੱਡੀ ਨਹੀਂ ਵੱਧਦੀ ਹੁੰਦੀ।
ਹੱਡੀ ਵੱਧਦੀ ਨਹੀਂ ਹੁੰਦੀ।
ਨਹੀਂ ਨਹੀਂ, ਹੱਡੀ ਨਹੀਂ ਵੱਧਦੀ। ਸਾਡੇ ਜਿਹੜਾ ਮਾਸ ਆ, ਮਾਸਪੇਸ਼ੀਆਂ ਨੂੰ ਸੋਜ ਆ ਜਾਂਦੀ ਆ, ਉਹ ਇਨਸਾਨ ਨੂੰ ਸਾਹ ਨਹੀਂ ਆਉਂਦਾਗਾ। ਇਹ ਪਹਿਲੀ ਖੁਰਾਕ ਹੀ ਠੀਕ ਕਰ ਦੂ। 3 ਦਿਨ ਤੋਂ ਇੱਕ ਹਫ਼ਤੇ 'ਚ ਹੱਡੀ ਵਧੀ ਜਮਾਂ ਖਤਮ, ਮੁੜ ਕੇ ਨਹੀਂ ਵੱਧਦੀ ਜ਼ਿੰਦਗੀ 'ਚ।
ਜਿਹਨਾਂ ਦੇ ਨਾੜਾਂ 'ਚ ਰੇਸ਼ਾ ਜੰਮ ਗਿਆ ਜੀ, ਵੱਡੀ ਆਂਤ 'ਚ, ਛੋਟੀ ਆਂਤ 'ਚ, ਉਹਦੇ ਤੇ ਵੀ ਕੰਮ ਕਰੋ।
ਮੈਂ ਕਿਹਾ ਰੇਸ਼ਾ ਨਹੀਂ ਬੋਡੀ 'ਚ ਕਿਤੇ ਵੀ ਛੱਡਦੀ, ਰੇਸ਼ੇ ਤਾਂ ਵੈਰ ਨਾ ਦਵਾਈ ਜੀ, ਇਹ ਰੇਸ਼ਾ ਨਹੀਂ ਛੱਡਦੀ ਕਿਤੇ ਵੀ ਆ।
ਇਹ ਛੋਟੀ ਜਿਹੀ ਡੱਬੀ ਰਾਤੋਂ ਰਾਤ ਤੁਹਾਡੀਆਂ ਛਿੱਕਾਂ, ਨਜ਼ਲਾ ਔਰ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦੀ ਹੈ। ਅੱਜ ਤੁਹਾਡੇ ਨਾਲ ਇਹੀ ਨੁਸਖਾ, ਇਹੀ ਫਾਰਮੂਲਾ ਅਸੀਂ ਸਾਂਝਾ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇੱਕ ਵਾਰ ਮੁੜ ਤੋਂ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਲਾਲ ਹਵੇਲੀ ਵਾਲੇ ਬਾਪੂ vaid ਜੀ ਹੋਰਾਂ ਨਾਲ ਕਰਵਾ ਰਹੇ, ਜਿਨ੍ਹਾਂ ਨੇ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨਾ ਹੈ ਕਿ ਕਿਵੇਂ ਇਹ ਛੋਟੀ ਜਿਹੀ ਡੱਬੀ ਤੁਹਾਡੇ, ਅਸੀਂ ਕਹਿ ਲਈਏ ਕਿ ਜਿੰਨੀਆਂ ਵੀ ਦਿੱਕਤਾਂ ਹੈਗੀਆਂ ਨੇ ਰੈਸਪੀਰੇਟਰੀ ਸਿਸਟਮ ਨਾਲ ਸੰਬੰਧਿਤ, ਨਜ਼ਲੇ ਨਾਲ, ਰੇਸ਼ੇ ਨਾਲ ਖਾਸ ਕਰਕੇ ਜਿੱਥੇ ਵੀ ਕਿਤੇ ਪ੍ਰੋਬਲਮ ਹੈ ਤੇ ਰਾਤੋਂ ਰਾਤ ਕਿਵੇਂ ਕੰਮ ਕਰਦੀ ਹੈ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ। ਬਹੁਤ ਤੁਹਾਡੀ ਟੀਮ ਦਾ, ਸਰੋਤਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਜੀ।
ਅੱਛਾ vaid ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲੋਂ ਇਹ ਨੁਸਖਾ ਵੀ ਪੁੱਛਾਂਗੇ। ਤੁਸੀਂ ਦੇਖੋ ਇਹ ਨੁਸਖਾ ਹੈਗਾ ਜਿਹੜਾ ਇਹ ਮਲਾਈ ਦੇ ਨਾਲ, vaid ਜੀ ਦਾ ਕਹਿਣਾ ਹੈ ਕਿ ਇਹਦਾ ਇਸਤੇਮਾਲ ਕਰਨਾ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ।
ਹਾਂਜੀ
ਮਲਾਈ ਦੇ ਨਾਲ ਕਿੰਨਾ ਕੁ ਇਸਤੇਮਾਲ ਕਰਨਾ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਤੇ ਕੰਮ ਕੀ ਕਰੂਗੀ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਪਰ ਸਾਨੂੰ ਇਹ ਦੱਸਿਓ ਵੀ ਜਿਵੇਂ ਹੀ ਮੌਸਮ ਬਦਲਦਾ ਹੈ, ਮਤਲਬ ਕਈਆਂ ਨੂੰ ਤਾਂ ਸਵੇਰੇ ਉੱਠਦੇ ਸਾਰ ਹੀ ਛਿੱਕਾਂ ਵਾਲਾ ਅਲਾਰਮ ਲੱਗ ਜਾਂਦਾ ਹੈ, ਅਗਲੇ ਦੇ ਛਿੱਕਾਂ ਸੁਣ ਕੇ ਗੁਆਂਢੀ ਵੀ ਉੱਠ ਖੜਦੇ ਨੇ ਜੀ।
ਹਾਂਜੀ, ਇਹ ਦਿਮਾਗੋਂ ਜਿਵੇਂ ਆਮ ਕੋਈ ਸਾਹ ਦਮਾ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਇਹ ਨਜ਼ਲਾ ਦਿਮਾਗ ਚੋਂ ਸਾਡੇ ਬਣਦਾ ਜੀ, ਹਲਕ ਚੋਂ।
ਠੀਕ ਹੈ ਜੀ।
ਇਹ ਅੰਦਰ ਛਾਤੀ ਤੇ ਡਿੱਗਦਾ ਵਾ, ਛਾਤੀ ਜਾਮ ਕਰ ਦਿੰਦਾ, ਸਾਹ ਨਹੀਂ ਆਉਣਾ, ਸਾਹ ਚੜ੍ਹਨਾ। ਕਈਆਂ ਦੇ ਇਹ ਰੇਸ਼ਾ ਰਸਤਾ ਬਣਾ ਦਿੰਦਾ ਵੀ ਨੱਕ ਜਾਮ ਹੋ ਕੇ ਤੇ ਕਹਿੰਦੇ ਵੀ ਹੱਡੀ ਵੱਧ ਗਈ, ਜਿਵੇਂ ਕਹਿੰਦੇ ਆ, ਪਰ ਹੱਡੀ ਨਹੀਂ ਵੱਧਦੀ ਹੁੰਦੀ। ਉਹ ਨਹੀਂ, ਹੱਡੀ ਨਹੀਂ ਵੱਧਦੀ।
ਹੱਡੀ ਵੱਧਦੀ ਨਹੀਂ ਹੁੰਦੀ?
ਸਾਡੇ ਜਿਹੜਾ ਮਾਸ ਆ, ਮਾਸਪੇਸ਼ੀਆਂ ਨੂੰ ਸੋਜ ਆ ਜਾਂਦੀ ਆ, ਉਹ ਇਨਸਾਨ ਨੂੰ ਸਾਹ ਨਹੀਂ ਆਉਂਦਾ ਗਾ।
ਅੱਛਾ, ਹਾਂਜੀ,
ਇਹ ਪਹਿਲੀ ਖੁਰਾਕ ਹੀ ਠੀਕ ਕਰ ਦੂ।
ਅੱਛਾ,
ਜਦੋਂ ਆਪਾਂ ਦੇਵਾਂਗੇ ਸਰੀਰ ਨੂੰ, ਬੰਦਾ ਕਹੂਗਾ, ਮਰੀਜ਼ ਵੀ ਕਹੂ ਮੈਂ ਤੰਦਰੁਸਤ ਹਾਂ ਇਹਦੇ ਨਾਲ, ਹੱਡੀ ਵਧੀ ਵਾਲੇ ਨੂੰ।
ਅੱਛਾ,
ਬਸ 3 ਦਿਨ ਤੋਂ ਇੱਕ ਹਫ਼ਤੇ 'ਚ ਹੱਡੀ ਵਧੀ ਜਮਾਂ ਖਤਮ, ਮੁੜ ਕੇ ਨਹੀਂ ਵੱਧਦੀ ਜ਼ਿੰਦਗੀ 'ਚ।
ਜ਼ਿੰਦਗੀ 'ਚ ਇਸ ਤਰ੍ਹਾਂ ਦਾ ਇੰਨੀ ਡੱਬੀ, ਛੋਟੀ ਜਿਹੀ ਡੱਬੀ ਹੈ ਜੀ, ਤੁਸੀਂ ਕਹਿ ਰਹੇ ਹੋ, ਉਹਦੇ ਤਾਂ ਆਪਰੇਸ਼ਨਾਂ ਤੱਕ ਮਾਮਲੇ ਪਹੁੰਚ ਜਾਂਦੇ ਨੇ ਜੀ।
ਹਾਂਜੀ, ਹੱਡੀ। ਇਹ ਦੇਖੋ ਜੀ, ਡੱਬੀ ਜ਼ਰੂਰ ਛੋਟੀ ਆ, ਪਰ ਇਹ ਪ੍ਰੋਸੀਜਰ 5-6 ਮਹੀਨੇ ਦਾ ਬਣਨ ਦਾ ਦਵਾਈ ਦਾ।
ਹਾਂਜੀ,
ਇਹ ਐਂ ਨਹੀਂ ਵੀ ਆਪਾਂ 2-4 ਦਿਨ 'ਚ ਕਰ ਦਾਂਗੇ, ਉਹਨੂੰ ਅੱਗਾਂ ਦੇਣੀਆਂ ਪੈਂਦੀਆਂ ਵਾ, ਰਸ ਪਾਉਣੇ ਪੈਂਦੇ ਆ, ਫਿਰ ਇੱਕ ਤੇ ਜਾ ਕੇ ਮੈਡੀਸਨ ਬਣਦੀ ਆ, ਫਿਰ ਇਹ ਕੰਮ ਕਰਦੀ ਆ।
ਠੀਕ ਹੈ, ਠੀਕ ਹੈ।
ਕਈਆਂ ਦੇ ਦੇਖਿਆ ਵੀ ਰੇਸ਼ਾ ਇੱਥੇ ਆ ਚੀਜ਼ਾਂ ਤੇ ਆ ਜਾਂਦਾ, ਇਹਨਾਂ ਤੇ ਜੀ ਬਹੁਤ।
ਹਾਂਜੀ, ਆ ਇੱਥੇ ਸੋਜਿਸ਼ ਆ ਜਾਂਦੀ ਹੈ।
ਹਾਂ, ਇੱਥੋਂ ਬੰਦ, ਨੱਕ ਬੰਦ ਹੋ ਜਾਂਦਾ, ਫਿਰ ਜਿੱਥੋਂ ਦੀ ਰੇਸ਼ੇ ਰਸਤਾ ਜਿਵੇਂ ਪਾਣੀ ਟੁੱਟਦਾ ਨਾ, ਪਾਣੀ ਆਪਾਂ ਕਿਤੇ ਆ ਖਾਲ 'ਚ ਜਾਂਦਾ, ਉਹ ਰਸਤਾ ਬਣਾ ਲੈਂਦਾ ਕਸੀਰ ਪੈ ਕੇ।
ਹਾਂਜੀ,
ਇਹ ਕਈਆਂ ਦਾ ਇੱਥੋਂ ਦੀ ਆ ਕੇ ਫਿਰ ਇੱਥੇ ਰੇਸ਼ਾ ਆ ਜਾਂਦਾ ਸਾਰੇ ਜੀ, ਐਂ ਰਸੌਲੀ ਵੀ ਬਣ ਜਾਂਦੀ, ਉਹ ਇਹੀ ਦਵਾਈ ਠੀਕ ਕਰ ਦਿੰਦੀ ਆ ਉਹਨੂੰ, ਬਿਲਕੁਲ ਰੇਸ਼ਾ ਬਾਹਰ ਕੱਢ ਦਿੰਦੀ ਆ। ਕਈਆਂ ਦੇ ਦਿਮਾਗੋਂ ਕੰਨ ਦੇ ਵਿੱਚ ਆਉਣ ਲੱਗ ਜਾਂਦਾ ਵਾ, ਕੰਨ ਰਾਹੀਂ ਡਿੱਗਣ, ਕੰਨ ਡੁੱਲਣ ਲੱਗ ਜਾਂਦੇ ਆ, ਉਹਨੂੰ ਵੀ ਬਿਲਕੁਲ ਹਫ਼ਤੇ 'ਚ ਕੰਨ ਡੁੱਲਣੋਂ ਬੰਦ ਕਰ ਦੂਗੀ।
ਠੀਕ ਹੈ। ਇੱਕ ਹਫ਼ਤੇ 'ਚ?
ਇੱਕ ਹਫ਼ਤੇ 'ਚ ਕੰਨ ਡੁੱਲਣੋਂ ਬੰਦ ਬਿਲਕੁਲ ਹੋ ਜਾਣਗੇ।
ਓਕੇ,
ਕਈਆਂ ਦੇ ਦਿਮਾਗ ਦੇ ਵਿੱਚ ਸਿਸਟ ਜਿਵੇਂ ਰਸੌਲੀ ਬਣ ਜਾਂਦੀ ਆ, ਉਹ ਰੇਸ਼ੇ ਦੀ ਹੁੰਦੀ ਆ।
ਅੱਛਾ ਜੀ।
ਇਹ ਜਿਹੜੇ ਰੇਸ਼ਾ ਬਿਮਾਰੀ ਆ ਨਾ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਜੀ।
ਇਹ ਰੇਸ਼ਾ ਹੁੰਦਾ ਕੀ ਹੈ ਜੀ? ਇਹ ਜਿਹੜਾ ਰੇਸ਼ਾ ਕਹਿੰਦੇ ਸਾਡੇ ਰੇਸ਼ਾ ਬੜਾ ਗਿਰਦਾ ਹੈ, ਰੇਸ਼ਾ ਬਾਹਰ ਆਉਣ ਲੱਗ ਗਿਆ, ਰੇਸ਼ਾ ਜੰਮ ਗਿਆ, ਰੇਸ਼ਾ ਗੋਡਿਆਂ 'ਚ ਖੜ ਗਿਆ।
ਇਹ ਜਿਨ੍ਹਾਂ ਦੇ ਜੀ ਮਾਂ ਪਿਓ ਦਾਦਾ ਦਾਦੀ ਨੂੰ ਕਿਸੇ ਪਰਿਵਾਰ ਨੂੰ ਘਰੇ ਹੁੰਦਾ ਗਾਂਹ ਉਹਨਾਂ ਦੀ ਅੰਸ਼ 'ਚ ਹੁੰਦਾ ਹੀ ਹੁੰਦਾ ਇਹ ਹਾਂ, ਰੇਸ਼ਾ ਹੁੰਦਾ ਹੀ ਹੁੰਦਾ, ਪੱਕਾ ਹੀ ਛੱਡਦਾ ਨਹੀਂਗਾ।
ਰੇਸ਼ਾ। ਠੀਕ ਹੈ।
ਜਦੋਂ ਆਪਾਂ ਮੈਡੀਸਨ ਚਲਾਵਾਂਗੇ, ਜਦੋਂ ਬੱਚੇ ਦੇ ਰੇਸ਼ਾ ਬੰਦ ਹੋ ਜੂ ਬਣਨੋਂ, ਉਦੋਂ ਬਾਅਦ ਉਹ ਜਿਹੜੀ ਪੀੜ੍ਹੀ ਹੋਊਗੀ ਉਹ ਸੁੱਖ ਮਾਣੂਗੀ, ਉਹਨਾਂ ਦੇ ਰੇਸ਼ਾ ਨਹੀਂ ਬਣੂਗਾ।
ਹਾਂਜੀ ਹਾਂਜੀ, ਠੀਕ ਹੈ,
ਜਦੋਂ ਬੱਚਾ ਠੀਕ ਹੋ ਗਿਆ ਨਾ, ਕੋਈ ਵੀ ਅਣਸਿਆਣਾ ਚਾਹੇ ਬੱਚਾ ਜਿਹੜਾ ਕਿਰਾਂ ਠੀਕ ਹੋਊਗਾ, ਦੁਬਾਰਾ ਉਹਨਾਂ ਦੇ ਰੇਸ਼ਾ ਨਹੀਂ ਕਿਸੇ ਦੇ ਬਣਦਾ।
ਠੀਕ ਹੈ,
ਇਹ ਬਿਲਕੁਲ ਪੱਕਾ ਬਣਨੋਂ ਹਟਾ ਦਿੰਦੀ ਆ। ਨੀਂਦ ਨਹੀਂ ਆਉਂਦੀ, ਨੀਂਦ ਵੀ ਬਹੁਤ ਵਧੀਆ ਆਊਗੀ। ਸਰੀਰ ਦੇ ਵਿੱਚ ਚੁਸਤੀ ਫੁਰਤੀ ਪੂਰੀ ਰੱਖੂਗੀ ਬੋਡੀ।
ਓਕੇ। ਪਰ ਬਹੁਤ ਵਾਰ ਹੁੰਦੇ ਨੇ ਜੀ, ਮੈਂ ਤਾਂ ਇੱਕ ਸਾਡੇ ਜਾਣਕਾਰ ਦੇ ਵਿੱਚ ਇਹ ਵੀ ਹੈਗਾ, ਉਹ ਰਾਤ ਨੂੰ ਚੀਕਾਂ ਮਾਰ ਕੇ ਉੱਠਦੇ ਨੇ ਜੀ, ਉਦੋਂ ਉਹਨਾਂ ਦਾ ਸਾਹ ਬੰਦ ਹੋ ਜਾਂਦਾ, ਉੱਚੀ ਉੱਚੀ ਚੀਕਾਂ ਮਾਰਦੇ ਨੇ, ਕਹਿੰਦੇ ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਮੈਂ ਚੀਕਾਂ ਮਾਰਦਾ।
ਹਾਂਜੀ, ਇਹ ਛਾਤੀ ਤੋਂ ਜਾਮ ਹੋ ਜਾਂਦੀ ਹੈ ਨਾ, ਪਰ ਸਾਹ ਨਹੀਂ ਆਉਂਦਾਗਾ, ਨੱਕ ਬੰਦ ਹੋ ਜਾਂਦਾ, ਸਾਹ ਨਹੀਂ ਆਉਂਦਾਗਾ। ਇਹ ਉਦੋਂ ਤਕਲੀਫ ਆਉਂਦੀ ਹੈ ਇਹਦੇ ਨਾਲ ਕਾਫੀ, ਕਿਉਂ ਕੋਈ ਪੰਪ ਲੈਂਦਾ, ਕੋਈ ਕੁਛ ਕਰਦਾ ਜੀ, ਕੋਈ ਪੰਪ ਲੈਣ ਦੀ ਲੋੜ ਨਹੀਂ ਤੁਹਾਨੂੰ।
ਓਕੇ, ਠੀਕ ਹੈ।
1-2 ਦਿਨ ਦੇ ਪੰਪ ਤਾਂ ਪਹਿਲੇ ਦਿਨ ਹੀ ਛੁੱਟ ਜਾਣਾ ਜੀ, ਪਹਿਲੇ ਦਿਨ ਹੀ ਪੰਪ ਛੁੱਟ ਜੂ, ਪੰਪ ਲੈਣ ਦੀ ਨੌਬਤ ਨਹੀਂ ਆਉਣੀਗੀ ਬਿਲਕੁਲ।
ਇਹਦੇ ਨਾਲ
ਤਾਂ ਸਾਨੂੰ ਮਰੀਜ਼ ਦੱਸਣ ਆ ਕੇ ਮਰੀਜ਼ ਨੇ ਵੀ ਸਾਨੂੰ ਪੰਪ ਲੈਣਾ ਵਾ, ਉਹਦਾ ਤਰੀਕਾ ਲੈਣ ਦਾ ਹੋਰ ਆ, ਉਹਨੂੰ ਅਸੀਂ ਦੇਖ ਕੇ ਨਬਜ ਦੇਖ ਕੇ ਉਸ ਹਿਸਾਬ ਨਾਲ ਦੇ ਦੇਣੀ ਆ, ਦੂਜੇ ਨੂੰ ਉਸ ਤਰ੍ਹਾਂ ਦੇ ਦੇਣੀ ਆ।
ਠੀਕ ਹੈ,
ਇਹਨੂੰ ਆਪਾਂ ਮਲਾਈ ਦੇ ਵਿੱਚ ਵੀ ਲੈ ਸਕਦੇ ਹਾਂ, ਇਹਨੂੰ ਸ਼ਹਿਦ ਦੇ ਵਿੱਚ ਵੀ ਲੈ ਸਕਦੇ ਹਾਂ, ਇਹਨੂੰ ਚਵਨਪ੍ਰਾਸ ਦੇ ਵਿੱਚ ਵੀ ਆਪਾਂ ਪਾ ਕੇ ਲੈ ਸਕਦੇ ਹਾਂ ਜੀ।
ਠੀਕ ਹੈ, ਓਕੇ,
ਸਭ ਤੋਂ ਗੁਣਕਾਰੀ ਹੈਗੀ ਆ ਇਹ ਮਲਾਈ ਦੇ ਵਿੱਚ।
ਠੀਕ ਹੈ। ਇਸ ਤਰ੍ਹਾਂ ਦੇ ਇਹਦੇ ਚ ਕੀ ਪਾਇਆ ਹੋਇਆ ਜੀ?
ਇਹ ਭਸਮਾਂ ਹੀ ਆ ਜੀ, ਪੰਜ ਤਰ੍ਹਾਂ ਦੀਆਂ, ਪੰਜ ਛੇ ਤਰ੍ਹਾਂ ਦੀਆਂ ਭਸਮਾਂ ਹੁੰਦੀਆਂ। ਜਿਹੜੇ ਭਸਮ ਦਾ ਕੰਮ ਇਹ ਆ ਵੀ ਜਿਹਦੇ ਰਸ ਆ ਨਾ ਜੀ, ਰਸ ਪੈਂਦੇ ਇਹਨਾਂ ਦੇ ਵਿੱਚ ਜੜੀ ਬੂਟੀਆਂ ਦੇ, ਉਹਨਾਂ ਦੇ ਆਪਾਂ ਟਿੱਕੀਆਂ ਬਣਾ ਕੇ ਸੁਕਾ ਕੇ ਅੱਗਾਂ ਦੇਣੀਆਂ, ਉਹਨਾਂ ਨਾਲ ਗੁਣ ਵੱਧ ਜਾਂਦੇ ਆ, ਉਹ ਫਿਰ ਚੱਕਦੀਆਂ ਸਾਰਾ ਕੁਝ ਜੜ ਤੋਂ ਹੀ ਜਮਾਂ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਇਹ ਬਹੁਤ ਵਾਰ ਹੁੰਦਾ ਜੀ ਕਈਆਂ ਦੇ ਕੰਨਾਂ 'ਚ ਖਾਰਿਸ਼, ਐਵੇਂ ਹੱਥੀ ਉਂਗਲੀ ਫੇਰੀ ਜਾਂਦੇ ਨੇ, ਜਿਵੇਂ ਮੈਂ ਹੁਣ ਕਰ ਰਿਹਾ, ਕੋਈ ਐਸੇ ਇਸ ਤਰੀਕੇ ਨਾਲ ਕਰੀ ਜਾਂਦਾ, ਕਈਆਂ ਦੇ ਕੰਨ ਬੰਦ ਹੋ ਜਾਂਦੇ ਨੇ ਜੀ ਰੇਸ਼ੇ ਨਾਲ।
ਇੱਕ ਹਫ਼ਤੇ ਬਾਅਦ ਕੰਨ 'ਚ ਖਾਰਸ਼ ਨਹੀਂ ਆਊਗੀ, ਹਟ ਪਹਿਲਾਂ ਹੀ ਜਾਊਗੀ, ਪਰ ਆਪਾਂ ਇੱਕ ਹਫ਼ਤੇ ਦਾ ਟਾਈਮ ਲੈਂਦੇ ਆ ਵੀ ਇੱਕ ਹਫ਼ਤੇ ਬਾਅਦ ਕੰਨ ਦੇ ਵਿੱਚ ਕੋਈ ਉਂਗਲੀ ਡੱਕਾ ਨਹੀਂ ਮਾਰੂਗਾ।
ਠੀਕ ਹੈ।
ਹਾਂਜੀ,
ਮਤਲਬ ਜਿਨ੍ਹਾਂ ਨੂੰ ਆਦਤ ਹੈਗੀ ਹੈ ਕੰਨ 'ਚ ਉਂਗਲੀ ਫੇਰਨ ਦੀ, ਵਾਰ-ਵਾਰ ਰੇਸ਼ਾ ਨੱਕ ਦੇ ਰਾਹੀਂ ਬਾਹਰ ਕੱਢਣ ਦੀ, ਬਲਗਮ ਦੇ ਰਾਹੀਂ ਰੇਸ਼ਾ ਬਾਹਰ ਕੱਢਣ ਦੀ, ਸਾਰੀਆਂ ਚੀਜ਼ਾਂ ਤੇ ਇਹ ਅੰਦਰ ਖਤਮ ਕਰੂ ਜਾਂ ਬਾਹਰ ਕੱਢੂ ਜੀ?
ਇਹ ਬਾਹਰ ਕੱਢੋ ਜੀ।
ਅੱਛਾ,
ਮਰੀਜ਼ ਨੇ ਠੀਕ ਹੀ ਤਾਂ ਹੋਣਾ, ਇਹ ਰੇਸ਼ਾ ਨੇ ਬਾਹਰ ਕੱਢਣਾ ਸਾਰਾ ਬਾਹਰ, ਕੁਛ ਆਪਣਾ ਪੇਟ ਸਾਫ਼ ਹੁੰਦਾ ਉਦੋਂ ਨਿਕਲ ਜੂਗਾ, ਕੁਛ ਥੁੱਕ ਰਾਹੀਂ, ਕੁਛ ਨੱਕ ਰਾਹੀਂ, ਸਾਰਾ ਇਹਨੇ ਬਾਹਰ ਕੱਢ ਦੇਣਾ।
ਠੀਕ ਹੈ, ਠੀਕ ਹੈ, ਓਕੇ,
ਜਦੋਂ ਸਾਨੂੰ ਕੋਈ ਰੇਸ਼ਾ ਹੁੰਦਾ ਨਾ, ਅਸੀਂ ਐਲੋਪੈਥੀ ਮੈਡੀਸਨ ਲੈ ਲੈਂਦੇ ਹਾਂ, ਅਸੀਂ ਖੁਸ਼ ਹੋ ਜਾਂਦੇ ਹਾਂ, ਉਹ ਸਾਨੂੰ ਰੇਸ਼ਾ ਉਦੋਂ ਹੀ ਹਟਾ ਦਿੰਦੀ ਹੈ ਨਜ਼ਲਾ, ਪਰ ਸਾਡੇ ਅੰਦਰ ਹੀ ਜੰਮ ਜਾਂਦਾ।
ਠੀਕ ਹੈ,
ਇਹ ਅੰਦਰ ਨਹੀਂ ਜਮਾਊ, ਬਾਹਰ ਕੱਢੂ।
ਓਕੇ।
ਮਾਸਪੇਸ਼ੀਆਂ ਜਿਹੜੀਆਂ ਨਾੜਾਂ ਦਿਮਾਗ ਦੀਆਂ ਸਾਰੀਆਂ ਨੂੰ ਤਾਕਤ ਦੇਊਗੀ, ਇਹ ਐਨਰਜੀ ਦੇਊ ਬਾਡੀ ਦੇ ਵਿੱਚ ਪੂਰੀ,
ਅੱਛਾ, ਨੀਂਦ ਵੀ ਵਧੀਆ ਆਊ ਜੀ?
ਨੀਂਦ ਪੂਰੀ ਵਧੀਆ ਆਊ ਜੀ। ਕਿਉਂਕਿ ਜਦੋਂ ਰੇਸ਼ਾ ਘਟ ਗਿਆ, ਤਾਕਤ ਮਿਲ ਗਈ, ਨੀਂਦ ਆਟੋਮੈਟਿਕ ਹੀ ਬੰਦੇ ਨੇ ਰਿਲੈਕਸ ਹੋ ਕੇ ਸੌ ਜਾਣਾ ਰਾਤ ਨੂੰ ਜੀ।
ਉਹ ਕਿਵੇਂ ਜੀ? ਠੀਕ ਹੈ। ਬਹੁਤ ਵਾਰ ਹੁੰਦੇ ਨੇ ਜਿਨ੍ਹਾਂ ਦੇ ਰੇਸ਼ਾ ਗਿਰਦਾ ਉਹਨਾਂ ਨੂੰ ਡਰਾਉਣੇ ਸੁਪਨੇ ਬੜੇ ਆਉਂਦੇ ਨੇ ਜੀ। vaid ਜੀ, ਉਹ ਡਰ ਡਰ ਕੇ ਉੱਠਦੇ ਨੇ ਵੀ ਮੈਨੂੰ ਸੁਪਨਾ ਕਦੇ ਮਾੜਾ ਆ ਗਿਆ, ਕਦੇ ਕੁਛ ਆ ਗਿਆ, ਕਦੇ ਕੁਛ ਦਿਖਣ ਲੱਗ ਗਿਆ, ਕਦੇ ਕੁਛ ਦਿਖਣ ਲੱਗ ਗਿਆ।
ਉਹ ਦਿਮਾਗ ਵੀਕ ਹੋ ਜਾਂਦਾ ਸਾਡਾ, ਤਾਂ ਕਰਕੇ ਹੁੰਦਾ ਸਾਰਾ ਜੀ। ਬੈਕ ਕਈਆਂ ਨੂੰ ਤਾਂ ਗੈਸ ਆ।
ਰੇਸ਼ਾ ਦਿਮਾਗ ਵੀ ਵੀਕ ਕਰ ਦਿੰਦਾ ਜੀ?
ਦੇਖੋ ਜਦੋਂ ਜਿਹੜੀ ਮੇਨ ਬੋਡੀ ਦੀ ਐਨਰਜੀ ਹੈ, ਜਿਹੜਾ ਰੇਸ਼ਾ, ਉਹਦਾ ਰੇਸ਼ਾ ਬਣ ਜਾਂਦਾ ਵਾ, ਠੀਕ ਹੈ ਜੀ, ਤੇ ਉਹ ਵੀਕ ਹੋਣਾ ਹੀ ਬੰਦੇ ਨੇ।
ਅੱਛਾ,
ਉਹਨਾਂ ਦੇ ਵਾਲ ਵੀ ਛੇਤੀ ਚਿੱਟੇ ਹੋਣਗੇ ਉਮਰ ਤੋਂ ਪਹਿਲੋਂ ਚਿੱਟੇ ਹੋ ਜਾਣਗੇ ਉਹਨਾਂ ਦੇ।
ਅੱਛਾ,
ਇਹਦੇ ਨਾਲ ਇਹ ਚੀਜ਼ਾਂ ਮਤਲਬ ਕੋਈ ਸੁਖਨਾ ਸਕਣਾ ਬਾਅਦ ਜਦੋਂ ਕੋਈ ਦਿਮਾਗ ਸਾਡਾ ਤੰਦਰੁਸਤ ਹੋ ਗਿਆ, ਕੋਈ ਮੁੜ ਕੇ ਸੁਖਨਾ ਆਉਣਾ ਹੀ ਨਹੀਂਗਾ ਜੀ।
ਹਾਂਜੀ। ਅੱਛਾ, ਜਿਨ੍ਹਾਂ ਦੇ ਵਾਲ ਰੇਸ਼ੇ ਕਰਕੇ, ਉਹ ਕਹਿੰਦੇ ਨੇ ਜੀ ਵੀ ਰੇਸ਼ੇ ਕਰਕੇ, vaid ਜੀ, ਮੇਰੇ ਕੋਲ ਇੱਕ ਕੇਸ ਆਇਆ ਸੀ, ਉਹ ਕਹਿੰਦੇ ਨੇ ਵੀ ਤੁਹਾਡੇ ਦਿਲ ਦੇ ਆਲੇ ਦੁਆਲੇ ਰੇਸ਼ਾ ਜੰਮ ਗਿਆ ਜਾਂ ਤੁਹਾਡੇ ਰੇਸ਼ੇ ਕਰਕੇ ਤੁਹਾਡਾ ਹਾਰਟ ਕਮਜ਼ੋਰ ਹੋ ਗਿਆ, ਐਵੇਂ ਵੀ ਹੋ ਜਾਂਦਾ ਜੀ?
ਨਾ ਹੋ ਜਾਂ ਜੀ। ਦੇਖੋ ਇਹ ਰੇਸ਼ਾ ਜਿਹੜਾ ਸਾਡੀ ਬੋਡੀ ਜਾਮ ਕਰ ਦਿੰਦਾ ਅੰਦਰੋਂ, ਛਾਤੀ ਨੂੰ ਜਾਮ ਕਰ ਦਿੰਦਾ।
ਅੱਛਾ,
ਕੋਈ ਵੀ ਭੈਣ ਭਰਾ ਦਾ ਕੋਈ ਛਾਤੀ ਕਿਸੇ ਦੀ ਜਾਮ ਹੋ ਜੇ, ਦੇਸੀ ਫਾਰਮੂਲਾ ਵਾ, ਅਰਜਨ ਛਾਲ ਲੈ ਲਓ, ਇੱਕ ਚਮਚਾ ਗਲਾਸ ਦੇ ਵਿੱਚ ਪਾ ਕੇ 1.5 ਗਲਾਸ ਪਾਣੀ ਦਾ ਪਾ ਕੇ ਉਹਨੂੰ ਕਾੜ੍ਹੀ ਜਾਓ।
ਹਾਂਜੀ, ਠੀਕ ਹੈ, ਠੀਕ ਹੈ,
ਉਹਨੂੰ ਕਾੜ ਕੇ ਜਦੋਂ ਪਾਣੀ ਅੱਧਾ ਰਹਿ ਗਿਆ, ਉਹਨੂੰ ਕੱਪੜੇ ਨਾਲ ਪੁਣ ਕੇ ਜਦੋਂ ਉਹ ਪੀਣ ਵਾਲਾ ਕੋਸਾ ਪਾਣੀ ਰਹਿ ਗਿਆ, ਦਿਹਾੜੀ 'ਚ 3 ਵਾਰੀ ਪੀ ਲਓ, ਤੁਹਾਡੀ ਸਾਰੀ ਛਾਤੀ ਸਾਫ਼ ਕਰ ਦੂਗਾ ਰੇਸ਼ੇ ਨਾਲ, ਸਾਰੀ ਬਾਹਰ ਮਾਰੂ, ਲੈਟਰਨ ਰਾਹੀਂ ਕੱਢ ਕੇ ਬਾਹਰ ਮਾਰੂਗਾ ਉਹ, ਤੇ ਵਧੀਆ ਸਾਹ ਸੌਖਾ ਹੋਣ ਲੱਗ ਜੂਗਾ, ਕੋਈ ਦਬ ਨਹੀਂ ਆਊਗਾ, ਕੋਈ ਰਾਤ ਨੂੰ ਜੇ ਖਿਆਈਪਨ ਸਰ ਚੱਕ ਦੂਰ ਕਰ ਦੂ ਜੀ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਨ੍ਹਾਂ ਦੇ ਨਾੜਾਂ 'ਚ ਰੇਸ਼ਾ ਜੰਮ ਗਿਆ ਜੀ, ਵੱਡੀ ਆਂਤ 'ਚ, ਛੋਟੀ ਆਂਤ 'ਚ, ਉਹਦੇ ਤੇ ਵੀ ਕੰਮ ਕਰੂ?
ਮੈਂ ਕਿਹਾ ਰੇਸ਼ਾ ਨਹੀਂ ਬੋਡੀ 'ਚ ਕਿਤੇ ਵੀ ਛੱਡਦੀ, ਰੇਸ਼ੇ ਤਾਂ ਵੈਰ ਨਾ ਦਵਾਈ ਜੀ, ਇਹ ਰੇਸ਼ਾ ਨਹੀਂ ਛੱਡਦੀ ਕਿਤੇ ਵੀ ਆ।
ਜੀ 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 ਚਲੋ ਇਹਦਾ ਇਸਤੇਮਾਲ ਹੁਣ ਤੁਹਾਨੂੰ ਦੱਸ ਦਿਓ ਵੀ ਇਹਦਾ ਇਸਤੇਮਾਲ ਕਿਵੇਂ ਕਰਨਾ ਜੀ vaid ਜੀ। ਤੁਸੀਂ ਕਹਿ ਰਹੇ ਹੋ ਬੜਾ ਇਸਤੇਮਾਲ ਕਰਨ ਦਾ ਬੜਾ ਖਾਸ ਤਰੀਕਾ ਹੈ ਜੀ।
ਹਾਂਜੀ ਹਾਂਜੀ ਹਾਂ, ਉਹ ਤਰੀਕਾ ਥੋੜ੍ਹਾ ਜਿਹਾ ਹੈਗਾ ਜੀ, ਥੋੜ੍ਹਾ ਜਿਹੀ ਮਿਹਨਤ ਕਰਨੀ ਪੈਂਦੀ, ਮਿਹਨਤ ਇੰਨੀ ਵੀ ਨਹੀਂ, ਪਰ ਅਸੀਂ ਹੁਣ ਮਿਹਨਤ ਕਰਕੇ ਰਾਜੀ ਨਹੀਂ ਕੋਈ ਵੀ।
ਜੀ ਠੀਕ ਹੈ,
ਕਹਿੰਦਾ ਵੀ ਕਿਰਾ ਮੈਨੂੰ ਬਸ ਫੂਕ ਮਾਰੋ ਤੇ ਮੈਂ ਠੀਕ ਹੋ ਜਾ। ਜਿਵੇਂ ਮਾਚਸ ਦੀ ਤੀਲ ਆ ਜੀ, ਇਹ ਚੌਰਸ ਹੁੰਦੀ ਆ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਇਹ 'ਚੋਂ ਮਲਾਈ ਕੱਢਣੀ ਆ।
ਅੱਛਾ, ਦੁੱਧ ਦੇ ਉੱਪਰ ਜਿਹੜੀ ਦੁੱਧ 'ਚ ਮਲਾਈ ਹੈ ਜੀ।
ਹਾਂ, ਪਹਿਲਾਂ ਦੁੱਧ ਨੂੰ ਪਾਈਆ, ਅੱਧਾ ਪਾਈਆ ਦੁੱਧ ਗਰਮ ਕਰ ਲਓ, ਐ ਮਲਾਈ ਉਹਦੇ ਉੱਤੇ ਆ ਜਾਣੀ ਆ ਜੀ ਇਹ, ਠੀਕ ਆ ਜੀ।
ਠੀਕ ਹੈ, ਠੀਕ ਹੈ।
ਤੇ ਆਪਾਂ ਇਹਨੂੰ ਕਣਕ ਦੇ ਦਾਣੇ ਜਿੰਨੀ ਐਂ ਚੱਕ ਲੈਣੀ ਹੈ ਜੀ ਇਹਦੇ ਨਾਲ।
ਇੰਨੀ ਮਤਲਬ ਪਾਵਰਫੁਲ ਚੀਜ਼ ਹੈ ਜੀ ਹੈ।
ਹਾਂਜੀ ਹਾਂਜੀ, ਬਸ ਇੰਨੀ ਲੈ ਲਓ ਜੀ, ਆਹ ਵਿੱਚ ਪਾਤੀ ਇਹਦੇ, ਬਸ ਇੰਨੀ ਡੋਜ਼ ਬਹੁਤ ਆ ਇਹਦੀ।
ਠੀਕ ਹੈ ਜੀ,
ਤੇ ਇਹਨੂੰ ਮੁੜ ਕੇ ਮਿਕਸ ਕਰ ਲਓ ਇਹਦੇ ਨਾਲ ਜੀ।
ਮਲਾਈ ਦੇ ਵਿੱਚ।
ਹਾਂ ਜੀ, ਇਹਨੂੰ ਮਿਕਸ ਕਰ ਲਓ। ਇਹ ਮਿਕਸ ਜ਼ਰੂਰ ਕਰਨੀ ਆ, ਨਹੀਂ ਇਹ ਜੇ ਤੁਹਾਡੇ ਪੋਟੇ ਤੇ ਲੱਗ ਗਈ ਨਹੀਂ ਉੱਥੇ ਹੀ ਖਤਮ ਹੋ ਜਾਣਾ, ਗਾਂਹ ਜਾਣਾ ਨਹੀਂ।
ਅੱਛਾ,
ਬਹੁਤ ਇਹ ਬਰੀਕੀ ਜਾਂ ਬਹੁਤ ਬਰੀਕ ਆ ਇਹ ਕੀਤੀ ਆ ਭਸਮ।
ਠੀਕ ਹੈ,
ਇਹ ਮਲਾਈ ਦਾ ਗਾਉਣਾ, ਮਲਾਈ ਇਹ ਤੋਂ ਕੰਮ ਫੁੱਲ ਕਰਾਊਗੀ, ਦਿਮਾਗ ਤੇ ਕਰਾਊਗੀ, ਅੰਦਰ ਪੇਟ 'ਚ ਲੈ ਕੇ ਜਾਊ ਇਹਨੂੰ ਜੀ।
ਠੀਕ ਹੈ,
ਬਸ ਡੱਕਾ ਚੂਸ ਲਓ ਤੇ ਮੂੰਹ 'ਚ ਪਾ ਲਓ।
ਠੀਕ ਹੈ। ਉੱਤੇ ਦੁੱਧ ਵੀ ਪੀਣਾ ਜੀ।
ਹਾਂ, ਦੁੱਧ ਪੀ ਲੈਣਾ ਜੀ।
ਸੋ ਤੁਸੀਂ ਦੇਖੋ ਬੜਾ ਕਮਾਲ ਦਾ ਨੁਸਖਾ vaid ਜੀ ਨੇ ਦੱਸਿਆ ਕਿ ਮਹਿਜ਼ ਮਾਚਿਸ ਦੀ ਤਿੱਲੀ ਦੇ ਉੱਤੇ ਲਾ ਕੇ ਇਹ ਨੁਸਖਾ ਫਾਰਮੂਲਾ ਅਸੀਂ ਮਲਾਈ ਦੇ ਵਿੱਚ ਮਿਲਾ ਕੇ ਖਾਣਾ ਹੈ। ਤੇ ਜਿਨ੍ਹਾਂ ਨੂੰ ਲੱਗਦਾ ਜੀ ਵੀ ਜਿਨ੍ਹਾਂ ਦੇ ਖਾਨਦਾਨ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ, ਤੁਸੀਂ ਦੱਸਿਆ, ਉਹਨਾਂ ਨੂੰ ਇਹ ਡਰ ਹੈਗਾ ਕਿ ਤੇ ਵੱਡੇ ਹੋ ਕੇ ਸਾਡੇ ਬੱਚਿਆਂ 'ਚ ਸਾਨੂੰ ਪ੍ਰੋਬਲਮ ਹੈ, ਸਾਡੇ ਬੱਚਿਆਂ ਨੂੰ ਨਾ ਆ ਜੇ, ਮਤਲਬ ਇਹਨੂੰ ਬਚਾਅ ਦੇ ਤੌਰ ਤੇ ਖਾਧਾ ਜਾ ਸਕਦਾ?
ਹਾਂ ਪੂਰਾ ਜੀ। ਜਿਵੇਂ ਹੁਣ ਆ ਸਾਡੇ ਕੋਈ ਮਰੀਜ਼ ਆਉਂਦੇ ਆ, ਉਹਨਾਂ ਦਾ ਬੱਚਾ 6 ਮਹੀਨੇ ਦਾ, ਸਾਲ ਦਾ ਹੁੰਦਾ ਵਾ, ਅਸੀਂ ਕਹਿੰਦੇ ਵੀ ਜਦੋਂ ਤੁਸੀਂ ਮਲਾਈ ਚ ਲੈਂਦੇ ਆ, ਮਾੜੀ ਜੀ ਬਸ ਜੀਭ ਨੂੰ ਲਾ ਦਿਓ, ਉਹਨੂੰ ਹੀ ਬੜੀ ਆ।
ਹਾਂਜੀ। ਅੱਛਾ, ਉਹਦੇ ਵਿੱਚੋਂ ਹੀ ਕੱਢ ਕੇ।
ਹਾਂ, ਬਸ ਮਲਾਈ ਨੂੰ ਐ ਤੁਸੀਂ ਟੱਚ ਕਰਨਾ ਆਪਣੇ ਪੋਟੇ ਨੂੰ ਤੇ ਜੀਭ ਤੇ ਲਾ ਦਿਓ, ਉੱਤੇ ਦੁੱਧ ਘੁੱਟ ਪਿਆ ਤੇ ਬਸ ਬੱਚਾ ਤੁਹਾਡਾ ਠੀਕ ਹੋਣ ਲੱਗ ਜੂਗਾ ਜੀ।
ਠੀਕ ਹੈ। ਅੱਛਾ, ਹੋਰ ਕੀ ਕੰਮ ਕਰੂ ਜੀ ਹੋਰ ਬਚਾਅ ਦੇ ਤੌਰ ਤੇ ਜਿਨ੍ਹਾਂ ਦੇ ਗੋਡਿਆਂ 'ਚ ਰੇਸ਼ਾ ਪੈ ਗਿਆ ਜੀ,
ਇਹ ਮੇਨ ਰੇਸ਼ੇ ਵਾਸਤੇ ਆ ਜੀ। ਨਹੀਂ, ਗੋਡਿਆਂ ਦੀ ਚੀਜ਼ ਅਲੱਗ ਹੈ, ਜਿਹੜੇ ਗੋਡੇ ਦਰਦ ਆ ਉਹਦੇ ਤੇ ਨਹੀਂ, ਜਿਹੜੇ ਦਿਮਾਗ ਦੇ ਨਾਲ ਸੰਬੰਧ ਆ ਉਹ ਚੀਜ਼ ਤੇ ਕੰਮ ਕਰਨਾ ਇਹਨੇ ਸਾਰਾ।
ਉਸ ਚੀਜ਼ ਤੇ ਕੰਮ
ਹਾਂ, ਦਿਮਾਗ ਤੇ ਜਿੰਨਾ ਵੀ ਇਹਨੇ ਕੰਮ ਦਿਮਾਗ ਤੇ ਕਰਨਾ ਵਾ, ਦਿਮਾਗ ਤੋਂ ਰੇਸ਼ਾ ਗਿਰ ਕੇ ਕਿਤੇ ਹੀ ਬੋਡੀ ਜੁੜ ਗਿਆ ਉਹਨੂੰ ਕੰਮ ਕਰੂਗੀ ਇਹ।
ਓਕੇ, ਆਮ ਰੇਸ਼ਾ ਨਹੀਂ ਕੰਮ।
ਆਮ ਰੇਸ਼ੇ ਨੂੰ ਨਹੀਂ ਕਰਨਾ, ਜਿਵੇਂ ਨਹੀਂ ਆਮ ਜਿਵੇਂ ਜ਼ਖਮ ਦਾ ਰੇਸ਼ਾ ਹੋ ਗਿਆ, ਸੱਟ ਵੱਜ ਗਈ, ਉਹ ਤੇ ਨਹੀਂ ਕੰਮ ਕਰਦੀ।
ਠੀਕ ਹੈ।
ਦਿਮਾਗੋਂ ਜਿਹੜਾ ਸਾਡੇ ਹਲਕ ਚੋਂ ਰੇਸ਼ਾ ਡਿੱਗਦਾ ਵਾ ਉਹਦੇ ਵਾਸਤੇ ਆ ਜੀ ਮੇਨ, ਇਹ ਦਿਮਾਗ ਵਾਸਤੇ ਦਵਾਈ ਬਣੀ ਵੀ ਆ।
ਤੇ ਜਿਨ੍ਹਾਂ ਦੇ ਸਾਰਾ ਦਿਨ ਗਲੇ 'ਚ ਹੀ ਰੇਸ਼ਾ ਰਹਿੰਦਾ ਜੀ, ਉਹ ਐਂ ਕਰਦੇ ਰਹਿੰਦੇ ਨੇ ਜੀ, ਉਹਨਾਂ ਤੇ ਕੰਮ ਕਰੋ।
ਹਾਂ, ਉਹ ਆਵਾਜ਼ ਟੱਲਿਓਂ ਖੜਕੂ, ਉਹ 5-4 ਦਿਨ ਦੇ ਵਿੱਚ ਹੀ ਆਵਾਜ਼ ਵਧੀਆ ਸਾਫ਼ ਹੋ ਜੂ, ਟੱਲਿਓਂ ਖੜਕੂ ਆਵਾਜ਼ ਉਹਨਾਂ ਦੀ ਜੀ।
ਓਕੇ, ਜਿਹੜਾ ਤਰੀਕਾ ਤੁਸੀਂ ਦੱਸਿਆ।
ਬਸ ਲੈਣੀ ਤਰੀਕੇ ਨਾਲ ਵਾ, ਰਿਜ਼ਲਟ ਫੁੱਲ ਮਿਲੂ ਮਹਾਰਾਜ ਦੀ ਕਿਰਪਾ ਨਾਲ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ vaid ਦਾ ਕਹਿਣਾ ਕਿ ਇਹ ਕਿੰਨਾ ਟਾਈਮ ਚੱਲ ਜੂ ਜੀ ਇਹ ਡੱਬੀ?
ਇਹ 2 ਮਹੀਨੇ ਚੱਲੂ ਜੀ ਇੱਕ ਡੱਬੀ, ਇੱਕ ਡੱਬੀ 2 ਮਹੀਨੇ ਕੱਢ ਜੂ ਜੀ।
ਇੱਕ ਡੱਬੀ,
ਹਾਂਜੀ।
ਕਿਆ ਬਾਤ ਹੈ। ਸੋ vaid ਦਾ ਕਹਿਣਾ ਕਿ 2 ਮਹੀਨਿਆਂ ਦੇ ਵਿੱਚ ਇਹ ਨੁਸਖਾ ਫਾਰਮੂਲਾ ਤੁਹਾਡੇ ਘਰ ਰਹਿਣਾ ਹੈ ਔਰ ਪੂਰਾ ਜਿਹੜਾ ਤਸੱਲੀ ਬਖਸ਼ ਟ੍ਰੀਟਮੈਂਟ ਹੈਗਾ ਇੱਕ ਡੱਬੀ ਨਾਲ ਹੀ।
ਹਾਂਜੀ, ਪੱਕਾ ਜੀ, ਪੂਰਾ ਮਹਾਰਾਜ ਦੀ ਕਿਰਪਾ ਨਾਲ ਪੂਰਾ ਬਹੁਤ ਵਧੀਆ। ਇੱਕ ਮੈਂ ਕਿਹਾ ਇੱਕ ਡੱਬੀ ਨਾਲ ਬਹਿ ਜਾ ਬਹਿ ਜਾ ਹੋ ਜੂ ਜੀ ਪੂਰੀ, ਜਾਣੀ ਖਵਾ ਤਾਂ ਦੋ ਡੱਬੀਆਂ ਦਿੰਦੇ ਆ, ਪਰ ਇੱਕ ਡੱਬੀ ਨਾਲ ਫੁੱਲ ਵਧੀਆ ਹੋ ਜਾਂਦਾ ਮਰੀਜ਼ ਜੀ।
ਠੀਕ ਹੈ। ਤੇ ਜਿਹੜੇ ਲੋਕ ਬਾਹਰ ਬੈਠੇ ਨੇ ਜੀ ਸਰਦੀ ਵਾਲੇ ਮੌਸਮ 'ਚ, ਉਹਨਾਂ ਦੇ ਤਾਂ 12 ਮਹੀਨੇ ਰੇਸ਼ਾ ਗਿਰਦਾ ਜੀ।
ਉਹਨਾਂ ਵਾਸਤੇ ਅਸੀਂ ਡੱਬੀ ਕਾਫੀ ਭੇਜ ਵੀ ਚੁੱਕੇ ਹਾਂ ਜੀ ਉੱਥੇ, ਹੁਣ ਸਾਡੇ ਜਾਂਦੀ ਰਹਿੰਦੀ ਮੈਡੀਸਨ ਬਾਹਰ, ਤੇ ਆਪਾਂ ਉੱਥੇ ਉਹਨਾਂ ਦੇ ਐਡਰੈਸ 'ਤੇ ਪਹੁੰਚਾ ਦਿੰਦੇ, ਘਰੇ ਪਹੁੰਚ ਜਾਂਦੀ ਹੈ ਜੀ ਉੱਥੇ ਜੀ।
ਅੱਛਾ, ਠੀਕ ਹੈ,
ਹਾਂਜੀ
ਠੀਕ ਹੈ ਜੀ। ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਬਾਪੂ ਜੀ, ਫਿਰ ਜੇਕਰ ਕਿਸੇ ਨੇ ਆਪਣੇ ਆਪ ਨੂੰ ਦਿਖਾ ਕੇ, ਚੈੱਕ ਕਰਾ ਕੇ, ਤੁਸੀਂ ਨਬਜ਼ ਫੜ ਕੇ ਵੀ, ਚਿਹਰਾ ਪੜ੍ਹ ਕੇ ਵੀ, ਅੱਖਾਂ ਦੇਖ ਕੇ ਵੀ ਅਗਲੇ ਦੀ ਬਿਮਾਰੀ ਪਛਾਣ ਲੈਂਦੇ ਹੋ, ਤੇ ਜੇ ਕਿਸੇ ਨੇ ਇਸ ਤਰੀਕੇ ਨਾਲ ਤੁਹਾਨੂੰ ਆਪਣੇ ਆਪ ਨੂੰ ਦਿਖਾਉਣਾ ਹੋਵੇ, ਚੈੱਕਅਪ ਕਰਾਉਣਾ ਹੋਵੇ, ਜਾਂਚ ਕਰਾਉਣੀ, ਤੁਸੀਂ ਕਿਵੇਂ ਮਿਲਦੇ ਕਿਵੇਂ ਹੋ?
ਹਾਂਜੀ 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 ਹਾਂਜੀ। ਸਾਡੇ ਕੋਲੇ ਜਿਹੜੇ ਵੀ ਸੱਜਣ ਮਿੱਤਰ ਦਾ ਨੱਕ ਬੰਦ ਆ, ਹੱਡੀ ਵਧੀ ਆ, ਜਦੋਂ ਸਾਡੇ ਕੋਲੇ ਮਰੀਜ਼ ਆਊਗਾ ਅਸੀਂ ਨੱਕ ਨੂੰ ਉਹਦੇ ਦਵਾਈ ਲਾਵਾਂਗੇ, ਹੱਡੀ ਤਾਂ ਉਹਦੀ ਚੱਕ ਦੇਣੀ ਅਸੀਂ, ਬਸ ਨੱਕ ਨੂੰ ਦਵਾਈ ਲਾਣੀ, ਉਹਨੂੰ ਉਹਦੀ ਸਾਹ ਸੌਖਾ ਹੋਣ ਲੱਗ ਜਾਣਾ ਵਾ ਤੇ ਵਧੀਆ ਤੰਦਰੁਸਤ ਉਦੋਂ ਹੀ ਕਰ ਦੇਣਾ ਸੀ ਨਾਲ ਦੀ ਨਾਲ ਹੀ, ਮਿੰਟ ਇੱਕ 'ਚ ਜੀ, ਮਿੰਟ ਵੀ ਲੱਗ ਸਕਿੰਟ ਹੀ ਲੱਗਣੇ ਆ, 5-10 ਸਕਿੰਟ।
ਹਾਂਜੀ, ਠੀਕ ਹੈ, ਦਵਾਈ ਲਾ ਕੇ ਨਾਲ ਦੀ ਨਾਲ। ਮੁੜ ਕੇ ਰਾਤ ਨੂੰ ਅੱਖ ਤਾਂ ਨਹੀਂ ਖੁੱਲਦੀ?
ਮੈਂ ਕਿਹਾ ਜਮਾਂ ਜੀ ਐਨ ਕਰਾਂ ਪੂਰਾ ਹੋ ਜੂ ਨਾਲ ਦੀ ਨਾਲ ਹੀ, ਬਸ ਇੱਕ ਇੱਕ ਡ੍ਰੌਪ ਮਾੜਾ ਜਿਹਾ ਇੱਥੇ ਲਾ ਕੇ ਬਸ ਨੱਕ ਸੁੰਘਣਾ ਹੀ ਆ, ਨਾਲ ਦੀ ਨਾਲ ਠੀਕ ਕਰ ਦੂ ਜੀ ਉਹ ਨੱਕ ਨੂੰ।
ਅੱਛਾ,
ਤੇ ਆਪਾਂ ਇੱਥੇ ਬੁੱਧਵਾਰ ਆਪਣਾ ਕਲੀਨਿਕ ਬੰਦ ਹੁੰਦਾ ਵਾ, ਤੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਆਪਣਾ ਓਪਨ ਹੁੰਦਾ ਵਾ।
ਠੀਕ ਹੈ ਜੀ।
ਜਦੋਂ ਵੀ ਮਰਜ਼ੀ ਦੀ ਕਾਲ ਕਰਕੇ ਆਪਣੇ ਆ ਸਕਦੇ ਤੇ ਮੈਡੀਸਨ ਲਿਜਾ ਸਕਦੇ ਆ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ vaid ਕਮਲਜੀਤ ਸਿੰਘ ਤੂਰ, ਲਾਲ ਹਵੇਲੀ ਵਾਲੇ ਬਾਪੂ vaid ਜਿਨ੍ਹਾਂ ਦੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਔਰ ਉਹਨਾਂ ਦੇ ਨੁਸਖੇ ਫਾਰਮੂਲੇ ਬੜੇ ਘੈਂਟ ਨੁਸਖੇ ਫਾਰਮੂਲੇ ਹੁੰਦੇ ਨੇ। ਬਹੁਤ ਲੋਕਾਂ ਨੇ ਧੰਨਵਾਦ ਦੇ ਮੈਸੇਜ ਵੀ ਸਾਨੂੰ ਭੇਜੇ ਨੇ, ਕਿਉਂਕਿ ਜਿਹੜਾ ਨੁਸਖਾ ਫਾਰਮੂਲਾ ਉਹ ਵੈਸੇ ਵੀ ਦੱਸ ਦਿੰਦੇ ਨੇ। ਅੱਜ ਵੀ ਤੁਹਾਨੂੰ ਅਰਜੁਨ ਛਾਲ ਵਾਲਾ ਨੁਸਖਾ ਫਾਰਮੂਲਾ vaid ਜੀ ਨੇ ਦੱਸਿਆ, ਤਾਂ ਉਹਦੇ ਤੋਂ ਹੀ ਬੜੇ ਲੋਕ ਜਿਹੜਾ ਫਾਇਦੇਯਾਬ ਹੋ ਜਾਂਦੇ ਨੇ, ਫਾਇਦਾ ਲੈ ਲੈਂਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਅਸੀਂ ਬਾਪੂ ਜੀ ਦਾ ਨੰਬਰ ਵੀ ਜਿਹੜਾ ਦੇ ਦਿੱਤਾ ਹੈ ਵੀਡੀਓ ਦੇ ਉੱਤੇ, ਤੇ ਉਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।